ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ sabri roohani ilaj ਵਿੱਚ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਇੱਕ ਨਵਾਂ ਮੰਤਰ ਲੈ ਕੇ। ਅੱਜ ਅਸੀਂ ਜੋ ਮੰਤਰ ਲੈ ਕੇ ਆਏ ਹਾਂ ਉਹ ਵੀਰ ਹਨੂੰਮਾਨ ਜੀ ਦਾ ਹੈ। ਬਹੁਤ ਹੀ ਤਕੜਾ ਮੰਤਰ ਅਤੇ ਸਿੱਧ ਮੰਤਰ ਹੈ, ਬਹੁਤ ਜਲਦ ਹੀ ਆਪਣਾ ਅਸਰ ਦਿਖਾ ਜਾਂਦਾ ਹੈ। ਮੰਤਰ ਦੀ ਵਿਧੀ ਵੀ ਬਹੁਤ ਆਸਾਨ ਹੈ। ਇਹ ਮੰਤਰ ਤੁਸੀਂ ਖਾਸ ਕਰਕੇ ਭੂਤ ਪ੍ਰੇਤ, ਜਨਾਤ, ਕੀਤਾ ਕਰਾਇਆ, ਲੱਗੇ ਲਗਾਏ ਤੇ ਮਰੀਜ਼ ਉੱਤੇ ਜ਼ਿਆਦਾ ਇਸਤੇਮਾਲ ਕਰ ਸਕਦੇ ਹੋ, ਉਹਦੀ ਖਾਤਰ ਇਹ ਬਹੁਤ ਵਧੀਆ ਹੈ। ਜੇ ਕੋਈ ਗੱਦੀਆਂ ਵਾਲੇ ਵੀਰ ਨੇ ਤਾਂ ਉਹਨਾਂ ਦੀ ਖਾਤਰ ਵੀ ਇਹ ਬਹੁਤ ਵਧੀਆ ਮੰਤਰ ਆ, ਜੋ ਵੀ ਇਸ ਮੰਤਰ ਨੂੰ ਕਰਨਗੇ, ਕਿਉਂਕਿ ਇਹ ਸਿੱਧ ਮੰਤਰ ਨੇ, ਇਹਨੂੰ ਸਿੱਧ ਕਰਨਾ ਬਹੁਤ ਆਸਾਨ ਆ ਅਤੇ ਆਮ ਵੀਰ ਵੀ, ਆਮ ਭਗਤ ਵੀ ਇਸ ਮੰਤਰ ਨੂੰ ਪੜ੍ਹ ਸਕਦੇ ਹਨ ਅਤੇ ਇਸ ਮੰਤਰ ਦੀ ਤਾਕਤ ਬਹੁਤ ਜ਼ਿਆਦਾ। ਜੇ ਕਿਸੇ ਦੇ ਉੱਤੇ ਕਿਸੇ ਨੂੰ ਕੁਛ ਕਰਾਤਾ ਹੋਵੇ ਜਾਂ ਕਿਸੇ ਚੀਜ਼ ਦਾ ਪਹਿਰਾ ਹੋਵੇ ਜਾਂ ਕੋਈ ਹਾਜ਼ਰੀ ਉਹਦੇ ਉੱਤੇ ਆਉਂਦੀ ਹੋਵੇ ਅਤੇ ਪਰੇਸ਼ਾਨ ਕਰਦੀ ਹੋਵੇ, ਦਸ ਦਸ ਮਿੰਟ ਬਾਅਦ ਹਾਜ਼ਰੀ ਦੇਣ 'ਚ ਦੋ ਦੋ ਤਿੰਨ ਤਿੰਨ ਬਾਅਦ ਹਾਜ਼ਰੀ ਲੱਗਦੀ ਹੋਵੇ, ਤਾਂ ਉਹ ਮਰੀਜ਼ ਬਹੁਤ ਪਰੇਸ਼ਾਨ ਹੁੰਦਾ ਹੈ। ਤਾਂ ਉਸ ਦੇ ਉੱਪਰ ਇਸ ਮੰਤਰ ਦਾ ਉਪਯੋਗ ਕਰੋ, ਬਹੁਤ ਹੀ ਪ੍ਰਭਾਵਸ਼ਾਲੀ ਅਤੇ ਸ਼ਕਤੀਸ਼ਾਲੀ ਹੈ। ਇੱਕ ਵਾਰ ਪੜ੍ਹਨ ਨਾਲ ਹੀ ਮੰਤਰ ਆਪਦਾ ਕੰਮ ਕਰ ਜਾਵੇਗਾ। ਸਭ ਤੋਂ ਪਹਿਲਾਂ ਉਹੀ ਸ਼ਰਤ ਹੁੰਦੀ ਹੈ ਜੋ ਅਸੀਂ ਆਮ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਵੀ ਕੋਈ ਵੀ ਮੰਤਰ, ਕੋਈ ਵੀ ਜਾਪ ਜਾਂ ਕੋਈ ਵੀ ਕਲਮਾ ਪਾਠ ਸ਼ਬਦ ਅਸੀਂ ਪੜ੍ਹਨਾ ਹੈ, ਉਹਦੇ ਉੱਪਰ ਯਕੀਨ, ਵਿਸ਼ਵਾਸ ਅਤੇ ਸ਼ਰਧਾ ਪੂਰੀ ਹੋਣੀ ਚਾਹੀਦੀ ਹੈ, ਫਿਰ ਹੀ ਉਹ ਮੰਤਰ, ਕਲਮਾ, ਪਾਠ, ਸ਼ਬਦ ਆਪਣੀ ਸ਼ਕਤੀ ਦਿਖਾਉਂਦਾ ਹੈ। ਜਦੋਂ ਅਸੀਂ ਉਸ ਨੂੰ ਦਿਲੋਂ ਨਹੀਂ ਵਿਸ਼ਵਾਸ ਰੱਖਦੇ ਅਤੇ ਇੱਕ ਅਜਮਾਉਣ ਦੀ ਖਾਤਰ ਅਸੀਂ ਉਸ ਪਾਠ ਨੂੰ ਕਰਦੇ ਹਾਂ ਜਾਂ ਉਸ ਮੰਤਰ ਨੂੰ ਪੜ੍ਹਦੇ ਹਾਂ, ਤਾਂ ਉਹ ਮੰਤਰ ਆਪਣਾ ਕੰਮ ਨਹੀਂ ਕਰਦਾ ਅਤੇ ਨਹੀਂ ਅਸਰ ਦਿਖਾਉਂਦਾ। ਫਿਰ ਅਸੀਂ ਕਹਿੰਦੇ ਹਾਂ ਕਿ ਮੰਤਰ ਵਿੱਚ ਤਾਕਤ ਨਹੀਂ ਹੈਗੀ, ਮੰਤਰ ਕੁਛ ਨਹੀਂ ਕਰਦਾ, ਅਸੀਂ ਬਹੁਤ ਮੰਤਰ ਪੜ੍ਹੇ ਆ ਜੀ, ਬਹੁਤ ਸਿੱਲੇ ਕਰੇ ਆ, ਸਾਨੂੰ ਕੋਈ ਫਰਕ ਨਹੀਂ ਪਿਆ, ਨਾ ਸਾਡੇ ਮੰਤਰ 'ਚ ਕੋਈ ਤਾਕਤ ਆਈ ਆ। ਅਸਲ ਵਿੱਚ ਉਹ ਕਮੀ ਸਾਡੇ ਵਿੱਚ ਹੁੰਦੀ ਹੈ, ਨਾ ਕਿ ਮੰਤਰ ਵਿੱਚ, ਕਿਉਂਕਿ ਜਿੰਨੇ ਵੀ ਮੰਤਰ ਹੁੰਦੇ ਹਨ ਇਹ ਕੋਈ ਆਮ ਮੰਤਰ ਨਹੀਂ ਹੁੰਦੇ, ਇਹ ਬਹੁਤ ਵੱਡੇ ਰਿਸ਼ੀਆਂ ਮੁਨੀਆਂ ਦੇ ਮੰਤਰ ਸਿੱਧ ਕੀਤੇ ਹੁੰਦੇ ਹਨ, ਜੋ ਹੌਲੀ ਹੌਲੀ ਚੇਲਿਆਂ ਕੋਲ ਦੀ ਹੁੰਦੇ ਹੁੰਦੇ ਪਹੁੰਚਦੇ ਹਨ। ਇਸ ਲਈ ਇਹ ਕੋਈ ਆਪਣਾ ਆਪ ਦਾ ਮੰਤਰ ਨਹੀਂ ਹੁੰਦਾ, ਇਹ ਸਾਰੇ ਰਿਸ਼ੀਆਂ ਮੁਨੀਆਂ ਦੇ ਮੰਤਰ ਹਨ, ਸਾਧਕਾਂ ਦੇ ਮੰਤਰ ਹਨ, ਜੋ ਬਜ਼ੁਰਗ ਪਹਿਲਾਂ ਇਸ ਮੰਤਰਾਂ ਨੂੰ ਪੜ੍ਹ ਕੇ ਗਏ ਹਨ, ਇਹਨਾਂ ਤੋਂ ਕੰਮ ਲਿਆ ਹੈ ਅਤੇ ਉਹਨਾਂ ਦੇ ਕੰਮ ਸਵਾਰੇ ਹਨ ਮੰਤਰਾਂ ਨੇ, ਇਹ ਉਹਨਾਂ ਦੇ ਹੀ ਮੰਤਰ ਹੁੰਦੇ ਹਨ। ਸਭ ਤੋਂ ਪਹਿਲਾਂ ਤੁਸੀਂ ਵਿਸ਼ਵਾਸ ਪੂਰੀ ਸ਼ਰਧਾ ਨਾਲ ਯਕੀਨ ਰੱਖ ਕੇ ਮਨ ਦੇ ਵਿੱਚ ਇਹ ਪੱਕਾ ਕਰ ਲਵੋ ਕਿ ਜੋ ਅਸੀਂ ਮੰਤਰ ਪੜ੍ਹਦੇ ਹਾਂ ਇਹ ਜ਼ਰੂਰ ਹੀ ਆਪਣਾ ਅਸਰ ਦਿਖਾਵੇਗਾ ਅਤੇ ਸਾਨੂੰ ਇੱਕ ਸੌ ਇੱਕ ਪਰਸੈਂਟ ਇਸ ਦਾ ਰਿਜ਼ਲਟ ਮਿਲੇਗਾ। ਜਦੋਂ ਅਸੀਂ ਮਨ ਦੇ ਵਿੱਚ ਇਹ ਪੂਰਾ ਕਠੋਰ ਧਾਰ ਲੈਂਦੇ ਹਾਂ ਅਤੇ ਵੀ ਹਾਂ ਅਸੀਂ ਇਹ ਕੰਮ ਨੂੰ ਪੂਰਾ ਕਰਕੇ ਹਟਾਂਗੇ ਅਤੇ ਸਾਡੀ ਸ਼ਰਧਾ ਵੀ ਫੁੱਲ ਹੈ, ਅਤੇ ਜਦੋਂ ਵੀ ਅਸੀਂ ਕੋਈ ਪਾਠ, ਜਾਪ ਜਾਂ ਸਿਲਾ ਕਰਦੇ ਹੋਈਏ ਕਿਸੇ ਵੀ ਪਾਠ ਦਾ, ਕਿਸੇ ਵੀ ਮੰਤਰ ਦਾ, ਉਦੋਂ ਸਾਨੂੰ ਕੁਛ ਸ਼ਰਤਾਂ ਹੁੰਦੀਆਂ ਹਨ, ਉਹ ਮੰਨਣੀਆਂ ਬਹੁਤ ਜ਼ਰੂਰੀਆਂ ਨੇ।
ਜਿਵੇਂ ਕਿ ਪਾਠ ਕਰਦੇ ਸਮੇਂ ਜਿੰਨਾ ਸਾਡਾ ਸਮਾਂ ਚਾਲੀ ਦਿਨ ਦਾ ਜਾਂ ਇਕਤਾਲੀ ਦਿਨ ਦਾ ਜਾਂ ਇੱਕੀ ਦਿਨ ਦਾ ਜਾਂ ਗਿਆਰਾਂ ਦਿਨ ਦਾ ਜਾਂ ਸੱਤ ਦਿਨ ਦਾ ਅਸੀਂ ਪਾਠ ਕਰਦੇ ਹਾਂ, ਉਹਦੇ ਵਿੱਚ ਅਸੀਂ ਝੂਠ ਨਹੀਂ ਬੋਲਣਾ ਹੁੰਦਾ। ਕਿਸੇ ਗਰੀਬ ਨਾਲ ਕੋਈ ਧੱਕਾ ਨਹੀਂ ਕਰਨਾ। ਦਰ 'ਤੇ ਕੋਈ ਮੰਗਤਾ ਆਇਆ ਵਿਚਾਰਾ ਮੰਗਣ, ਉਹਨੂੰ ਪੁੱਠਾ ਸਿੱਧਾ ਨਹੀਂ ਬੋਲਣਾ। ਜੋ ਤੁਹਾਡੇ ਕੋਲ ਜੇ ਕੁਛ ਹੈ ਤਾਂ ਤੁਸੀਂ ਉਸ ਨੂੰ ਦੇ ਦਿਓ, ਰੋਟੀ ਪਾਣੀ ਭੋਜਨ ਛਕਾ ਦਿਓ, ਕਿਉਂਕਿ ਇਹ ਚੀਜ਼ਾਂ ਦਾ ਪਤਾ ਨਹੀਂ ਕਿਸ ਰੂਪ ਵਿੱਚ ਆ ਜਾਣ। ਇਸ ਕਰਕੇ ਆਪਦਾ ਨਿਰਮਰਤਾ ਨਾਲ ਸਹਿ ਸੁਭਾਅ ਕੇ ਨਾਲ ਰਹਿਣਾ ਹੁੰਦਾ ਹੈ। ਕਿਸੇ ਨਾਲ ਕੋਈ ਗਾਲੀ ਗਲੋਚ ਨਹੀਂ ਕਰਨਾ ਹੁੰਦਾ, ਸਾਦਗੀ ਅਖਤਿਆਰ ਕਰਨੀ ਹੁੰਦੀ ਹੈ ਅਤੇ ਮਿਹਨਤ ਦੀ ਕਮਾਈ ਹੀ ਕਰਕੇ ਖਾਣਾ ਹੁੰਦਾ ਹੈ। ਇਸ ਲਈ ਇਹ ਮੰਤਰ ਉਸੇ ਦਾ ਹੀ ਕੰਮ ਕਰਦੇ ਹਨ ਜਿਹੜੇ ਨਿਮਰਤਾ ਨਾਲ ਅਤੇ ਸੱਚਾਈ ਨਾਲ ਇਸ ਮੰਤਰਾਂ ਦਾ ਪਾਠ ਕਰਦੇ ਹਨ, ਕਿਉਂਕਿ ਇਹ ਦੇਵਤਿਆਂ ਦੇ ਪਾਠ ਹਨ। ਅਸੀਂ ਇਹਨਾਂ ਨੂੰ ਜੋ ਸਾਡੇ ਦਿਲ ਦੇ ਵਿੱਚ ਹੈ ਉਹ ਸਾਰਾ ਕੁਛ ਇਹ ਜਾਣਦੇ ਹਨ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਉਹਨਾਂ ਨੇ ਸਾਡੀ ਸਾਦਗੀ ਦੇਖਣੀ ਹੁੰਦੀ ਆ ਅਤੇ ਮਨ ਦੇ ਵਿੱਚ ਪੈਸਾ ਕਮਾਉਣ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ। ਸਾਨੂੰ ਮਨ ਦੇ ਵਿੱਚ ਇਹ ਰੱਖਣਾ ਚਾਹੀਦਾ ਵੀ ਜੇ ਸਾਡਾ ਇਹ ਮੰਤਰ ਸਿੱਧ ਹੋਣ ਤੋਂ ਬਾਅਦ ਵਿੱਚ ਅਸੀਂ ਲੋਕਾਂ ਦਾ, ਜ਼ਰੂਰਤਮੰਦ ਲੋਕਾਂ ਦਾ ਭਲਾ ਕਰਾਂਗੇ ਇਸ ਮੰਤਰ ਨਾਲ। ਇਹ ਮਨ ਦੇ ਵਿੱਚ ਸ਼ਰਧਾ ਹੋਣੀ ਬਹੁਤ ਜ਼ਰੂਰੀ ਹੈ। ਬਹੁਤ ਦੇਖਿਆ ਗਿਆ ਹੈ ਕਿ ਬਹੁਤ ਸਾਰੇ ਸਾਧਕ ਮੰਤਰ ਪਾਠ ਦਾ ਜਾਪ ਕਰਦੇ ਹਨ, ਉਹ ਮਨ ਦੇ ਵਿੱਚ ਇਹ ਸੋਚ ਕੇ ਕਰਦੇ ਹਨ ਕਿ ਇੱਕ ਵਾਰ ਸਾਡਾ ਮੰਤਰ ਪਾਸ ਹੋ ਜੇ, ਸਿੱਧ ਹੋ ਜੇ, ਅਸੀਂ ਘਰ ਬਣਾ ਲਾਂਗੇ, ਕੋਠੀਆਂ ਬਣਾ ਲਾਂਗੇ, ਜ਼ਮੀਨਾਂ ਜਾਇਦਾਦਾਂ ਖਰੀਦ ਲਾਂਗੇ, ਗਰੀਬੀ ਦੂਰ ਕਰ ਦਿਆਂਗੇ। ਉਹਨਾਂ ਬੰਦਿਆਂ ਦੇ ਮੰਤਰ ਕਦੇ ਵੀ ਪਾਠ ਜਾਪ ਸ਼ਬਦ ਸਿੱਧ ਨਹੀਂ ਹੁੰਦੇ, ਨਾ ਹੀ ਕਦੇ ਹੋਣੇ ਹਨ, ਕਿਉਂਕਿ ਮਨ ਦੇ ਵਿੱਚ ਲਾਲਚ ਰੱਖ ਕੇ ਕੋਈ ਵੀ ਕੀਤਾ ਗਿਆ ਕੰਮ ਉਹ ਪੂਰਾ ਨਹੀਂ ਹੁੰਦਾ ਹੈ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਮੰਤਰ ਦੀ ਵਿਧੀ ਅਤੇ ਜੋ ਕੁਛ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਹੈ ਉਹਦੇ ਉੱਪਰ ਜ਼ਰੂਰ ਗੌਰ ਕਰਨੀ ਹੈ, ਫਿਰ ਹੀ ਇਸ ਮੰਤਰ ਨੂੰ ਪੜ੍ਹਨਾ ਹੈ, ਫਿਰ ਹੀ ਤੁਹਾਨੂੰ ਇਹ ਮੰਤਰ ਜਾਪ ਸਿੱਧ ਹੋ ਕੇ ਫਲ ਦੇਣਗੇ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਇਸ ਦੀ ਵਿਧੀ ਬਹੁਤ ਆਸਾਨ ਹੈ। ਇਸ ਮੰਤਰ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਰਾਤ ਨੂੰ, ਜੇ ਤੁਸੀਂ ਹਨੂੰਮਾਨ ਜੀ ਦੇ ਮੰਦਰ ਜਾ ਸਕਦੇ ਹੋ ਤਾਂ ਤੁਸੀਂ ਹੋਰ ਵੀ ਬਹੁਤ ਵਧੀਆ ਗੱਲ ਹੈ। ਜੇ ਤੁਹਾਡੇ ਨੇੜੇ ਕੋਈ ਮੰਦਰ ਹੈ, ਉਹਨਾਂ ਦੇ ਸਥਾਨ ਹਨ, ਜਾਂ ਦਿਨੇ ਜਾ ਸਕਦੇ ਹੋ, ਉੱਥੇ ਨਹਾ ਧੋ ਕੇ ਪਾਕ ਸਾਫ਼ ਹੋ ਕੇ ਜਾਣਾ ਹੈ, ਵਧੀਆ ਕੱਪੜੇ ਪਾ ਕੇ ਜਾਣੇ ਹਨ ਅਤੇ ਇੱਕ ਸੌ ਇੱਕੀ ਵਾਰ ਇਸ ਪਾਠ ਦਾ ਜਪ ਕਰਨਾ ਹੈ। ਸਿਰਫ ਇੱਕ ਸੌ ਇੱਕੀ ਵਾਰ ਰੁਦਰਾਕਸ਼ ਦੀ ਮਾਲਾ 'ਤੇ ਇਸ ਦਾ ਜਾਪ ਕਰੋ। ਜਾਪ ਕਰਨ ਤੋਂ ਬਾਅਦ ਜੋ ਵੀ ਉੱਥੇ ਕੋਈ ਉਹਨਾਂ ਦਾ ਭੋਗ ਪ੍ਰਸਾਦ ਚੜ੍ਹਦਾ ਹੈ ਉਹ ਜ਼ਰੂਰ ਲੈ ਕੇ ਜਾਇਓ ਅਤੇ ਮੱਥਾ ਟੇਕ ਕੇ ਅਰਦਾਸ ਕਰਕੇ ਬੈਠਣਾ ਹੈ ਅਤੇ ਫਿਰ ਇਸ ਮੰਤਰ ਨੂੰ ਪੜ੍ਹਨਾ ਹੈ। ਇੱਕ ਸੌ ਇੱਕੀ ਵਾਰ ਪੜ੍ਹ ਕੇ ਤੁਸੀਂ ਵਾਪਸ ਘਰ ਨੂੰ ਆ ਜਾਣਾ ਹੈ ਅਤੇ ਨਾਲ ਆਪਦੇ ਇੱਕ ਤਿਲ ਲੈ, ਕਾਲੇ ਮਾਂਹ ਲੈ ਜਿਓ। ਮਾਹਾਂ ਦੇ ਉੱਤੇ ਜੋ ਵੀ ਤੁਹਾਡੇ ਕੋਲ ਪਾਈ ਅੱਧਾ ਕਿੱਲੋ ਮਾਂਹ ਹੋਣਗੇ, ਇੱਕ ਸੌ ਇੱਕੀ ਵਾਰ ਪੜ੍ਹ ਕੇ ਉਹਦੇ ਉੱਤੇ ਫੂਕ ਮਾਰ ਕੇ ਅਤੇ ਅਰਦਾਸ ਬੇਨਤੀ ਕਰਕੇ ਉਹ ਮਾਂਹ ਨਾਲ ਵਾਪਸ ਲਿਆਉਣੇ ਹਨ। ਉਹ ਲਿਆ ਕੇ ਆਪਦਾ ਘਰੇ ਰੱਖ ਲੈਣੇ ਹਨ। ਜੇ ਕੋਈ ਗੱਦੀ ਵਾਲੇ ਵੀਰ ਹਨ ਉਹ ਉਹਦੀ ਗੱਦੀ 'ਤੇ ਰੱਖ ਲੈਣ। ਜਦੋਂ ਵੀ ਤੁਹਾਨੂੰ ਇਸ ਦੀ ਲੋੜ ਪਵੇ, ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦਾ ਮਰੀਜ਼ ਆਵੇ ਜਿਹਦੇ ਉੱਤੇ ਕੋਈ ਚੌਂਕੀ ਆਉਂਦੀ ਹੈ, ਹਾਜ਼ਰੀ ਆਉਂਦੀ ਹੈ, ਉਹ ਥੋੜ੍ਹੇ ਜਿਹੇ ਮਾਂਹ ਤੁਸੀਂ ਹੱਥ ਵਿੱਚ ਲੈਣੇ ਹਨ ਅਤੇ ਸਿਰਫ ਸੱਤ ਵਾਰੀ ਪਾਠ ਪੜ੍ਹਨਾ ਹੈ।
ਪੜ੍ਹਨ ਤੋਂ ਬਾਅਦ ਵਿੱਚ ਉਸ ਜੋ ਤੁਹਾਡੇ ਹੱਥ ਵਿੱਚ ਮਾਂਹ ਹਨ, ਉਸ ਮਰੀਜ਼ ਦੇ ਉੱਤੇ ਸੁੱਟ ਦੇਣੇ ਹਨ। ਕਿੱਡੀ ਤਕੜੀ ਚੀਜ਼ ਕਿਉਂ ਨਾ ਹੋਵੇ, ਉਹ ਫੌਰਨ ਉਸ ਤੋਂ ਦੂਰ ਹੋ ਜਾਵੇਗੀ। ਜੇ ਚੌਂਕੀ ਇਹ ਬਿਲਕੁਲ ਬੰਦ ਹੋ ਜਾਵੇਗੀ। ਜੇ ਸਿਰ ਘੁਮਾਉਂਦੀ ਹੈ, ਗਾਲਾਂ ਕੱਢਦਾ ਹੈ, ਕੁਛ ਵੀ ਕੋਈ ਪੀਰ ਪ੍ਰੇਤ ਆ, ਭੂਤ ਆ, ਪ੍ਰੇਤ ਆ, ਉਹ ਇੱਕਦਮ ਹੀ ਦੂਰ ਹੋ ਜਾਣਗੇ। ਜੇ ਕੋਈ ਦੇਵੀ ਦੇਵਤਾ, ਉਹ ਤੁਹਾਡੇ ਨਾਲ ਵਚਨ ਖੁੱਲ੍ਹ ਕੇ ਕਰਨਗੇ। ਉਹ ਤੁਹਾਡੇ ਮੋਬਾਇਲ ਸਕਰੀਨ ਦੇ ਉੱਤੇ ਹੁਣ ਮੰਤਰ ਲਿਖਿਆ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਪਹਿਲਾਂ ਤੋਂ ਹੀ, ਉਹਨੂੰ ਚੰਗੀ ਤਰ੍ਹਾਂ ਦੇਖ ਲਿਓ ਅਤੇ ਪੜ੍ਹ ਲਿਓ, ਕੰਠ ਕਰ ਲਿਓ ਪੂਰੀ ਚੰਗੀ ਤਰ੍ਹਾਂ। ਕੰਠ ਕਰਕੇ ਪੜ੍ਹ ਕੇ ਫਿਰ ਉਸ ਨੂੰ ਸਿੱਧ ਸਿੱਧ ਕਰਨਾ ਹੈ। ਭਲੇ ਦੀ ਖਾਤਰ ਵਰਤੋਂਗੇ ਤਾਂ ਤੁਹਾਨੂੰ ਜ਼ਰੂਰ ਵਰ ਮਿਲੇਗਾ। ਹੋ ਸਕਦਾ ਹੈ ਤੁਹਾਨੂੰ ਰਾਤ ਨੂੰ ਹਨੂੰਮਾਨ ਜੀ ਦੇ ਦਰਸ਼ਨ ਵੀ ਹੋ ਜਾਣ, ਤਾਂ ਤੁਹਾਨੂੰ ਦਿਨੇ ਵੀ ਦਰਸ਼ਨ ਹੋ ਸਕਦੇ ਨੇ, ਕਿਸੇ ਦੇ ਵਿੱਚ ਦੀ ਵੀ ਆ ਕੇ ਦਰਸ਼ਨ ਹੋ ਸਕਦੇ ਨੇ। ਅਤੇ ਮੰਤਰ ਤੁਹਾਡਾ ਇਹ ਸਿੱਧ ਹੈ, ਸਿੱਧ ਮੰਤਰ ਹਨ। ਇਹਨਾਂ ਦਾ ਕੋਈ ਚਾਲੀਆ ਜਾਂ ਇੱਕੀਆ ਕਰਨ ਦੀ ਲੋੜ ਨਹੀਂ ਹੈ। ਇਸ ਮੰਤਰ ਦੀ ਸਿਰਫ ਇੱਕ ਸੌ ਇੱਕੀ ਵਾਰ ਪੜ੍ਹਨਾ ਹੈ। ਮੰਦਰ 'ਚ ਜਾ ਕੇ ਪੜ੍ਹਿਓ ਅਤੇ ਤੁਹਾਡਾ ਜੋ ਕੰਮ ਵੀ ਹੋਊਗਾ ਉਹ ਫਤਿਹ ਹੋ ਜਾਊਗਾ। ਜ਼ਿਆਦਾਤਰ ਇਹ ਭੂਤ ਪ੍ਰੇਤ ਜਨਾਤ ਦੀ ਖਾਤਰ ਵਰਤਿਆ ਜਾਂਦਾ ਹੈ, ਜਿਸ ਦੇ ਉੱਪਰ ਕੋਈ ਅਸਰ ਹੈ। ਹੋਰ ਕੰਮਾਂ ਲਈ ਵੀ ਤੁਸੀਂ ਵਰਤ ਸਕਦੇ ਹੋ, ਉਸ ਦੀ ਵਿਧੀ ਅਲੱਗ ਹੈ। ਅਤੇ ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਅਤੇ ਸਾਡੇ ਚੈਨਲ SABRI ROOHANI ILAJ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਹੁਣ ਸਾਨੂੰ ਦਿਓ ਇਜਾਜ਼ਤ।